ਜਿਵੇਂ ਸਾਰਾ ਸੰਸਾਰ ਜਾ ਰਿਹਾ ਨਾ, ਤੂੰ ਵੀ ਜਾਏਗਾ, ਪਰ ਤੈਨੂੰ ਭੁਲੇਖਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿ ਸਾਧੋ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਬੜੀ ਅਚਰਜਤਾ ਹੈ ਵੀ ਮੈਂ ਆਪਣੇ ਆਪ ਨੂੰ ਅਸਥਿਰ ਮੰਨੀ ਬੈਠਾ। ਇਹੀ ਮਹਾਰਾਜ ਕਹਿੰਦੇ ਆ, ਇਹ ਸੰਸਾਰ ਆਵਣ ਜਾਣ ਵਾਲਾ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਇੱਥੇ ਕੋਈ ਰਹਿਣ ਵਾਲਾ ਨਹੀਂ, ਤੇ ਜੇ ਮੈਂ ਅਹੰਕਾਰ ਕਰ ਰਿਹਾ ਵੀ ਮੈਂ ਇਹ ਕਰਦਾ, ਇਹ ਕਰ ਰਿਹਾ, ਮੇਰੇ ਬਿਨਾਂ ਤੇ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਤੂੰ ਵੀ ਨਹੀਂ ਰਹਿਣਾ ਭਲਿਆ ਇੱਥੇ। ਇਹ ਆਕਾਰ ਸਭ ਫਨਾ ਹੋਏਗਾ। ਜਿਨ ਇਹ ਲੇਖਾ ਲਿਖਿਆ ਸੋ ਹੋਆ ਪ੍ਰਵਾਨ। ਜਿਸ ਵਾਹਿਗੁਰੂ ਨੇ ਇਹ ਲੇਖਾ ਲਿਖਿਆ, ਉਹਦੀ ਹਜ਼ੂਰੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਬੂਲ ਕਰਵਾਈਏ, ਇਹ ਕਬੂਲ ਕਰੀਏ, ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਝਾਈਐ। ਇਹ ਗੱਲ ਸਮਝ ਲਈਏ ਵੀ ਇੱਥੇ ਨਹੀਂ ਰਹਿਣਾ, ਕਿ ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈਹੈ ਰੇ। ਇੱਥੇ ਕੋਈ ਰਹਿਣ ਵਾਲਾ ਨਹੀਂ ਹੈ। ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਿਲਈਆ ਖਈਹੈ ਰੇ। ਮੌਤ ਇਉਂ ਸਮਝੋ ਬਿੱਲੀ ਦੀ ਨਿਆਈ ਹੈ, ਜਿੰਦ ਚੂਹੇ ਦੀ ਨਿਆਈ ਹੈ। ਇਹ ਚੂਹਾ ਮੂਸਾ ਕਿੰਨਾ ਕੁ ਚਿਰ ਭੱਜ ਲੇਗਾ? ਬਿੱਲੀ ਨੇ ਇਹਨੂੰ ਪੰਜੇ ਥੱਲੇ ਦਬੋਚ ਲੈਣਾ।